ਬਾਪੂ ਜੀ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਬੁਲਾਉਂਦੇ ਹੁੰਦੇ ਸੀ, ਫੇਰ ਕੰਮ ਆ ਗਿਆ ਹਾਏ ਹਾਏ। ਅੱਗੋਂ ਬਾਬਾ ਕਹਿੰਦਾ ਰੱਬ ਕਰਕੇ ਮੇਰੀ ਪੈ ਜਾਏ। ਤੇ ਹਾਏ ਤੋਂ ਵੀ ਜਾਂਦੇ ਲੱਗੇ। ਹੁਣ ਅਸੀਂ ਇੰਗਲੈਂਡ ਹੁਣੇ ਦਸ ਕੁ ਦਿਨ ਹੋਏ ਇੰਗਲੈਂਡ ਸਾਨੂੰ ਜਾਣ ਦਾ ਟੂਰ ਕਰਨ ਦਾ ਮੌਕਾ ਮਿਲਿਆ, ਤੇ ਅੱਜ ਕੱਲ੍ਹ ਹੋਰ ਹੀ ਉੱਥੇ ਰਿਵਾਜ ਹੋਇਆ ਜੀ। ਤੇ ਹੁਣ ਹਾਏ ਵੀ ਨਹੀਂ ਕਹਿੰਦੇ, ਸਤਿ ਸ੍ਰੀ ਅਕਾਲ ਨਮਸਤੇ ਤਾਂ ਬਹੁਤ ਦੂਰ ਚਲੇ ਗਈ। ਕੋਈ ਕਿਸੇ ਦੇ ਮਹਿਮਾਨ ਆ ਜਾਵੇ ਤਾਂ ਉਹਨਾਂ ਦੇ ਬੱਚਿਆਂ ਨੂੰ ਮਾਂ-ਬਾਪ ਘੂਰ ਘੂਰ ਕੇ ਲਿਆਉਂਦੇ ਆ ਕਿ ਚਲੋ ਮਹਿਮਾਨ ਨੂੰ ਜਾ ਕੇ ਵਿਸ਼ ਕਰੋ। ਹੁਣ ਵਿਸ਼ ਕਿਵੇਂ ਕਰਦੇ ਆ ਕੇ? ਬਸ ਇੱਥੇ ਹੋ ਗਿਆ ਜੀ ਕੰਮ ਕਰਨਾ। ਇਹ ਬਾਹਰ ਦੀ ਸਭਿਅਤਾ ਹੈ। ਸੋ ਪ੍ਰਮਾਤਮਾ ਇਹੋ ਜਿਹੀ ਬਿਮਾਰੀ ਸਾਡੇ ਹਿੰਦੁਸਤਾਨ 'ਚ, ਖਾਸ ਕਰਕੇ ਪੰਜਾਬ 'ਚ ਤਾਂ ਨਾ ਲੈ ਕੇ ਆਵੇ, ਕਿਉਂਕਿ ਉਹ ਕੌਮਾਂ ਖਤਮ ਹੋ ਜਾਇਆ ਕਰਦੀਆਂ ਨੇ ਜਿਸ ਕੌਮ ਦੇ ਜਿਸ ਕੌਮ ਦੇ ਕਵੀ ਖਤਮ ਹੋ ਜਾਂਦੇ ਆ।